ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਜਰਸੀ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਵੀ ਘਰੇਲੂ ਜਿਹੜੀ ਵੈੜ ਆ ਸੇਲ ਕਰ ਰਹੇ ਹੈਗੇ। ਚੰਗੇ ਵਜਨ ਵਾਲੀ ਆ ਤੇ ਚੰਗੇ ਕੱਦ ਵਾਲੀ ਆ। ਬਾਕੀ ਦੀ ਗੱਲਬਾਤ ਆ ਜਿਹੜੀ ਬਾਈ ਨਾਲ ਕਰ ਲੈਂਦੇ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ ਬਾਈ ਜੀ, ਵਧੀਆ ਜੀ।
ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਅੰਗਰੇਜ਼ ਸਿੰਘ ਹੈ ਜੀ, ਜ਼ਿਲ੍ਹਾ ਮੋਗਾ ਜੀ, ਪਿੰਡ ਸੁਖਾਨੰਦ ਜੀ।
ਹੂੰ ਠੀਕ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਹਨਾ, ਨੇੜੇ ਪਿੰਡ ਬਾਈ।
ਹਾਂਜੀ ਤਹਿਸੀਲ ਬਾਘਾ ਪੁਰਾਣਾ ਪੈ ਗਈ, ਨੇੜੇ ਪਿੰਡ ਭਗਤਾ ਭਾਈ ਕਾ ਗਿਆ ਜੀ।
ਠੀਕ ਆ, ਤੇ ਇਧਰੋਂ ਆਵਾਂਗੇ ਤਾਂ ਵਾਜਾਖਾਨਾ ਵੀ ਨੇੜੇ ਹੀ ਆ ਹਨਾ ਇਹ ਪਿੰਡ।
ਹਾਂਜੀ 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 ਤੇ ਬੁਰਜ ਲੱਧਾ ਵੀ ਨੇੜੇ ਜੀ।
ਹੂੰ, ਬੁਰਜ ਲੱਦਾ ਵੀ ਨੇੜੇ ਹੀ ਆ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਇੱਕ ਸੌ ਇਕਵੰਜਾ ਜੀ ਤੇ ਇਕਾਨਵੇਂ ਜ਼ੀਰੋ ਅਠੱਤਰ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂਜੀ
ਜਿਹੜੀ ਇਹ ਜਰਸੀ ਵੈੜ ਦੇਖ ਰਹੇ ਆਪਣੇ ਘਰ ਦੀ ਵੀ ਆ ਬਾਈ?
ਹਾਂਜੀ, ਘਰ ਦੀ ਹੈ ਜੀ।
ਕਿਹੜਾ ਸੂਆ ਬਾਈ ਇਸ?
ਇਹ ਦੂਜੇ ਸੂਏ ਸੂਣਾ ਜੀ।
ਦੂਜਾ ਸੂਆ। ਕਿੰਨੇ ਕੁ ਦਿਨਾਂ ਦੀ ਕੱਚੀ ਆ?
ਇਹ ਹਜੇ ਲੈਊਗੀ ਪੰਜ ਛੇ ਦਿਨ ਜੀ।
ਪੰਜ ਛੇ ਦਿਨਾਂ ਦੀ ਕੱਚੀ ਆ ਬਾਈ।
ਹਾਂਜੀ, ਇਹਨੇ ਪਹਿਲੇ ਸੂਏ ਅਠਾਰਾਂ ਲੀਟਰ ਕੱਢਿਆ ਸੀਗਾ ਜੀ।
ਕਿੰਨਾ ਕੁ ਦੁੱਧ ਕੱਢਿਆ ਨੇ? ਐਤਕੀ ਕਿੰਨੀ ਉਮੀਦ ਆ ਫਿਰ ਤੋਂ?
ਐਤਕੀ ਵੀਹ ਪਲੱਸ ਕੱਢ ਦੂਗੀ ਜੀ।
ਊਂ ਠੰਡੀ ਆ ਬਾਈ?
ਹਾਂਜੀ ਹਾਂਜੀ, ਠੰਡੀ ਸੀਲ ਹੈ, ਚਵਾਈ ਪੂਰੀ ਆ ਜੀ।
ਚਵਾਈ ਚਵੂਈ ਕਿਵੇਂ ਸੀ?
ਚਵਾਈ ਊਂ ਵੀ ਪੋਲੀ ਆ, ਧਾਰ ਮੋਟੀ ਆ ਜੀ।
ਠੀਕ ਆ, ਤਾਰ ਮੋਟੀ ਆ ਬਾਈ ਕਹਿੰਦੇ, ਚਵਾਈ ਇੱਕ ਨੰਬਰ ਆ। ਲੇਵਾ ਸੋਹਣਾ ਤਿਆਰ ਕਰਨ ਲੱਗ ਗਏ ਬਾਈ, ਲੇਵੇ ਦੀ ਫਿਟਿੰਗ ਚੈੱਕ ਕਰ ਸਕਦਾ, ਬੜਾ ਸੋਹਣਾ ਹਵਾਨਾ ਤਿਆਰ ਕਰਿਆ ਵਾ ਕਰਮ ਵਾਲੀ ਦਾ। ਕਿੰਨੇ ਦਿਨ ਲੈ ਜੂ ਬਾਈ ਹਜੇ?
ਹਜੇ ਤੇ ਅੱਠ ਤਰੀਕ ਨੂੰ ਦਿਨ ਪੂਰੇ ਆ ਜੀ।
ਅੱਠ ਤਰੀਕ ਨੂੰ ਪੂਰੇ।
ਅੱਠ ਤਰੀਕ ਨੂੰ ਦਿਨ ਪੂਰੇ, ਅੱਠ ਨੂੰ।
ਠੀਕ ਆ, ਅੱਠ ਤਰੀਕ ਨੂੰ ਬਾਈ ਹਜੇ ਦਿਨ ਪੂਰੇ ਆ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ, ਇੱਕ ਨੰਬਰ ਥਣ ਲੱਗਿਆ ਵਾ ਪੂਰੀ ਵਿੱਥੀ ਤੇ। ਬਾਕੀ ਵਰੀੜ ਚਮਕ ਦਮਕ ਫੁੱਲ ਵਰੀੜ ਜੇ ਗੱਲ ਕਰੀਏ ਜਰਸੀ ਆ ਗਈ ਬਾਈ। ਇਹ ਨਾ ਮੰਨ ਕੇ ਆਇਓ ਵੀ ਛੋਟੀ ਆ ਕਿ ਨਹੀਂ ਬਾਈ।
ਹਾਂਜੀ ਹਾਂਜੀ, ਪੂਰੇ ਕੱਦ ਕਾਠ ਵਾਲੀ ਆ ਜੀ।
ਹੂੰ, ਐਚ ਐਫ ਜਿੱਡਾ ਕਰਮ ਵਾਲੀ ਦਾ ਕੱਦ ਆ, ਚੰਗਾ ਹਵਾਨਾ ਤਿਆਰ ਕਰਦੀ ਆਉਂਦੀ ਐ। ਐਤਕੀ ਕਿੰਨੀ ਉਮੀਦ ਆ ਬਾਈ, ਕਿੰਨਾ ਕੁ ਦੁੱਧ ਪਾ ਦੂ?
ਐਤਕੀ ਵੀਹ ਪਲੱਸ ਕੱਢ ਦੂ ਜੀ, ਪਿਛਲੀ ਵਾਰ ਅਠਾਰਾਂ ਲੀਟਰ ਸੀ ਪੂਰਾ ਦੁੱਧ ਦਾ ਜੀ।
ਠੀਕ ਹੈ ਬਾਈ, ਤੇ ਖੋਲਿਓ ਬਾਈ, ਤੋਰ ਦਿਓ ਮਾੜੀ ਜੀ, ਖੋਲ ਕੇ ਇੱਧਰ ਨੂੰ ਲੰਮੀ ਤੋਰ ਦਿਓ ਮਾੜੀ ਜੀ।
ਹਾਂਜੀ ਹਾਂਜੀ,
ਤੇ ਰੰਗ ਰੂਪ ਦੀ ਗੱਲ ਕਰੀਏ, ਕੁਆਲਿਟੀ ਦੀ ਗੱਲ ਕਰੀਏ ਤਾਂ ਬਾਈ ਤੁਹਾਡੇ ਮੂਹਰੇ ਆ, ਕਿਉਂਕਿ ਇੱਕ ਇਹ ਜਰਸੀ ਦਾ ਤੁਹਾਨੂੰ ਤੋਹਫਾ ਹੀ ਦਿਖਾਤਾ, ਨਗੀਨੇ ਹੀ ਆ ਗਈ। ਬਹੁਤ ਸੋਹਣਾ ਰੰਗ ਰੂਪ। ਤੋਰਾ ਤਾਰਾ ਵੀ ਆਪਾਂ ਚੈੱਕ ਕਰਵਾਉਂਦੇ, ਲੈ ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਆ, ਇੱਕ ਨੰਬਰ ਇਹਦਾ ਤੋਰਾ ਗਾ। ਮੋੜ ਲਿਓ ਬਾਈ, ਕੋਈ ਗੱਲ ਨੀ। ਬਾਕੀ ਥਣਾਂ ਦਾ ਗੈਪ ਬਹੁਤ ਚੰਗਾ, ਥਣ ਵੀ ਪੂਰਾ ਨਿਖੜਵਾਂ ਤੇ ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਸੋਹਣਾ ਇਹਦਾ ਕਰਮ ਵਾਲੀ ਦਾ ਢਾਂਚਾ ਗਾ। ਤੇ ਮੁੱਲ ਬਾਈ ਇਹਦਾ ਫਿਰ
ਮੁੱਲ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਹੋ ਜੂ ਮਾਨ ਤਾਨ ਥੋੜਾ ਘਣਾ?
ਹਾਂਜੀ ਹਾਂਜੀ, ਕਰ ਦਿਆਂਗੇ।
ਠੀਕ ਹੈ ਬਾਈ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਬਾਈ ਕਹਿੰਦੇ ਦਾ ਮੁੱਲ ਆ। ਬਾਕੀ ਬਾਈ ਆਏ ਗਏ ਨੂੰ ਮਾਨ ਤਾਨ ਕਰ ਦਿਆਂਗੇ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਹਵਾਨਾ ਜਿਹੜਾ ਮਤਲਬ ਕਿ ਟਾਇਟ ਹੈਗਾ, ਖੁੱਚਾਂ ਤੋਂ ਤਾਹਾਂ ਰਹਿ ਗਿਆ। ਸੋਹਣਾ ਇਹਨੇ ਹਵਾਨਾ ਕਰਮ ਵਾਲੇ ਨੇ ਤਿਆਰ ਕਰਨਾ। ਬਾਕੀ ਹਜੇ ਦਿਨ ਪੂਰੇ ਹੋਣ ਚ ਵੀ ਦਿਨ ਪਏ ਆ ਬਾਈ, ਅੱਠ ਦਿਨ ਪਏ ਆ ਹਜੇ, ਨੌ।
ਹਾਂਜੀ ਹਾਂਜੀ, ਹਫ ਹਫ਼ਤਾ ਪਿਆ ਜੀ, ਅੱਠ ਤਰੀਕ ਨੂੰ ਦਿਨ ਪੂਰੇ ਆ ਇਹਦੇ ਜੀ।
ਹੂੰ ਹੂੰ ਹੋ ਸਕਦਾ ਬਾਈ ਹੋਰ ਵੀ ਲੈ ਜੇ ਦੋ ਚਾਰ ਦਿਨ ਹਨਾ।
ਹਾਂਜੀ ਹਾਂਜੀ, ਸੌਖੀ ਆ ਗਾਂ, ਵਧੀਆ ਲੈ ਜੀ।
ਹੂੰ, ਹੋ ਸਕਦਾ ਬਾਈ ਦੋ ਚਾਰ ਦਿਨ ਹੋਰ ਵੀ ਲੈ ਜੇ।
ਹਾਂਜੀ ਹਾਂਜੀ।
ਤੇ ਜੇ ਬਾਈ ਮੰਨ ਕੇ ਚੱਲੋ ਕਿਸੇ ਵੀ ਵੀਰ ਨੂੰ ਇਹ ਵੈੜ ਪਸੰਦ ਆਵੇ ਤਾਂ ਕਰਿਓ ਬਾਈ ਨਾ ਬਾਈ ਕੰਟੈਕਟ। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ। ਥਣਾ ਥੁਣਾ ਦਾ ਸਾਈਜ਼ ਇੱਕ ਵਾਰੀ ਹੋਰ ਚੈੱਕ ਕਰ ਸਕਦਾ, ਇੱਕ ਨੰਬਰ ਇਹਨੂੰ ਥਣ ਲੱਗਿਆ ਵਾ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।